ਇਹ ਤੁਸੀਂ ਦੇਖ ਰਹੇ ਹੋ, ਇਹ ਕੋਈ ਫਰੂਟ ਨਹੀਂ ਹੈ, ਇਹ ਹੈਗੀਆਂ ਨੇ ਮਿਰਚਾਂ, ਦੇਸੀ ਮਿਰਚਾਂ। ਨਵੀਂ ਮਿਰਚ ਦੀ ਇਹ ਜਿਹੜੀ ਵੈਰਾਈਟੀ ਹੈ, ਇਹ ਜ਼ਿਆਦਾਤਰ ਦੁਆਬੇ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਮਿਲੂਗੀ ਦੇਖਣ ਨੂੰ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਕੌੜੀਆਂ ਨੇ। ਤਾਂ ਇਹ ਨਵੀਂ ਵੈਰਾਈਟੀ ਹੈ, ਬਹੁਤ ਹੀ ਵਧੀਆ ਅਤੇ ਟਮਾਟਰਾਂ ਵਰਗੀਆਂ ਮਿਰਚਾਂ ਨੇ। ਇਸ ਦਾ ਜਿਹੜਾ ਸਾਈਜ਼ ਇਸ ਤੋਂ ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾਂਦਾ। ਇਹ ਲੰਬੀਆਂ ਨਹੀਂ, ਗੋਲ ਹੁੰਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਇਹ ਮਿਰਚ ਦੀ ਵੈਰਾਈਟੀ ਅਲੱਗ ਕਿਸਮ ਦੀ ਜਮਾਂ ਤੀ। ਜਿੱਥੇ ਇਹ ਕਿਸੇ ਦਾਲ ਦੇ ਵਿੱਚ ਦਸ ਪੈਣੀਆਂ ਨੇ, ਉੱਥੇ ਇਹਨਾਂ ਚਾਰ ਜਾਂ ਪੰਜ ਨੇ ਹੀ ਕੰਮ ਕਰ ਦੇਣਾ। ਬਹੁਤ ਹੀ ਕੌੜੀਆਂ ਨੇ ਅਤੇ ਬਹੁਤ ਵਧੀਆ ਨੇ। ਦੇਖੋ, ਦੇਖਣ ਨੂੰ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਐਵੇਂ ਲੱਗਦੇ ਜਿਵੇਂ ਟਮਾਟਰ ਲੱਗੇ ਹੁੰਦੇ ਨੇ ਬੂਟੇ ਨੂੰ ਵੀ। ਇਹ ਨਵੀਂ ਜਿਹੜੀ ਤਿਆਰ ਹੋਈ ਹੈ ਵੈਰਾਈਟੀ, ਦੇਖ ਸਕਦੇ ਹੋ ਤੁਸੀਂ। ਇਸ ਮਿਰਚ ਤੋਂ ਦੇਖ ਸਕਦੇ ਹੋ, ਕੁਦਰਤ ਬਹੁਤ ਬੇਅੰਤ ਹੈ। ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਮਿਰਚਾਂ ਦੀਆਂ। ਤਾਂ ਇਹ ਜਿਹੜੀ ਸਪੈਸ਼ਲ ਵੈਰਾਈਟੀ ਇਹ ਦੁਆਬੇ ਦੇ ਵਿੱਚ ਜਿਹੜੀ ਪਾਈ ਜਾਂਦੀ ਹੈ।